ਤਾਂ ਸਿਰੇ ਹੀ ਲਾਇਆ ਪਿਆ ਬਾਈ ਯਾਰ। ਠੀਕ ਠੀਕ ਹੈ, ਪ੍ਰਿੰਟਿੰਗ ਬਹੁਤ ਘੈਂਟ ਹੈ।
ਬਾਈ ਗੁੱਚੀ ਪ੍ਰਿੰਟਿੰਗ ਦੇਖੋ ਵੀਰੇ, ਭਰਾ ਮੰਗਦੇ ਨੇ ਮੇਰੇ ਬੂਟਾਂ ਵਾਲੀ ਸ਼ਰਟ।
ਮੈਂ ਕਹਿੰਦਾ ਆਹ ਟੀ-ਸ਼ਰਟ, ਠੀਕ ਠੀਕ, ਆਹ ਟੀ-ਸ਼ਰਟ ਮਾਰਕੀਟ ਵਿੱਚ ਆਈ ਨਹੀਂ ਹੋਣੀ ਮੈਨੂੰ ਤਾਂ ਲੱਗਦਾ।
ਬਾਈ ਆਹ ਦੇਖੋ ਬਾਈ, ਸਾਢੇ ਤਿੰਨ ਸੌ ਰੁਪਏ ਸਿੰਗਲ ਪੀਸ ਵੀਰੇ।
ਓਕੇ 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 ਵੀਰੇ, ਕਲਰ ਹੀ ਸਾਢੇ ਤਿੰਨ ਸੌ ਰੁਪਏ ਦਾ ਇਹ। ਮੈਂ ਠੀਕ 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 ਹੈ ਵੀਰੇ, ਓਕੇ ਓਕੇ।
ਹਾਂਜੀ ਵੀਰੇ, ਕੈਲਵਿਨ ਕਲੀਨ ਦੀ ਕਾਪੀ ਆ ਰਹੀ ਹੈ ਵੀਰੇ, ਫਸਟ ਕਾਪੀ।
ਆ ਦੇਖੋ ਦੋਸਤੋ, ਬਾਈ ਧਮਾਕੇ ਕਰੀ ਆਉਂਦਾ ਨਵੇਂ ਤੋਂ ਨਵੇਂ। ਤਿੰਨ ਸੌ ਰੁਪਏ ਦਾ ਇਹ। ਆ ਦੇਖੋ ਦੋਸਤੋ, ਤਿੰਨ ਸੌ ਰੁਪਏ ਦਾ ਸਿੰਗਲ ਪੀਸ ਹੈ ਵੀਰੇ।
ਬਸ ਬਈ ਤਿੰਨ ਸੌ ਦਾ।
ਠੀਕ ਹੈ, ਦੋ ਟੀ-ਸ਼ਰਟ ਤੁਹਾਨੂੰ ਮਿਲਣਗੀਆਂ ਹਜ਼ਾਰ ਰੁਪਏ ਦੇ ਤੇ ਨਾਲ ਮਿਲੂ ਪਿਆਰਾ ਜਿਹਾ ਗਿਫਟ ਬਈ ਹਜ਼ਾਰ ਰੁਪਏ ਦਾ ਬਾਈ।
ਫੜਾ ਕਾਕੇ। ਉਹ ਬਾਈ ਖਾਨ ਕਿੱਥੇ ਬਾਈ?
ਹੋਰ ਕੀ ਰੇਂਜ ਦਾ ਬਾਈ ਇਹ?
ਛੇ ਸੌ ਰੁਪਏ, ਓਨਲੀ ਛੇ ਸੌ ਰੁਪਏ fix price.
ਛੇ ਸੌ ਰੁਪਏ ਦਾ ਇਹ। ਬਾਈ colour ਦੇਖੋ ਕਿੰਨਾ ਸੋਹਣਾ। ਠੀਕ ਠੀਕ ਹੈ ਜੀ, ਕਲਰ ਦੇਖੋ ਕਿੰਨਾ ਸੋਹਣਾ, ਡਿਜ਼ਾਈਨ ਦੇਖੋ ਕਿੰਨਾ ਸੋਹਣਾ।
Being Human, H M Adidas ਵੀਰੇ,
ਠੀਕ ਠੀਕ ਹੈ, ਓਕੇ। ਸਾਢੇ ਤਿੰਨ ਸੌ ਰੁਪਏ ਦਾ ਸਿੰਗਲ ਪੀਸ, ਕਲਰ ਦੇਖ ਲਓ ਕਿੰਨੇ ਸੋਹਣੇ ਸੋਹਣੇ ਆ, ਆ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆ। ਠੀਕ ਹੈ, ਚਾਰ ਸੌ ਰੁਪਏ ਦੀ ਇੱਕ ਮਿਲੂਗੀ। ਠੀਕ ਹੈ, ਹਜ਼ਾਰ ਰੁਪਏ ਤੁਹਾਨੂੰ ਤਿੰਨ ਮਿਲਣਗੀਆਂ ਤੇ ਨਾਲ ਆ ਪਿਆਰਾ ਜਿਹਾ ਗਿਫਟ ਫਰੀ ਮਿਲੂਗਾ ਦੋਸਤੋ।
ਗਿਫਟ ਵੀਰੇ।
ਪਹੁੰਚੋ ਦੋਸਤੋ, ਬਾਈ ਨੇ ਧਮਾਕਾ ਹੀ ਕਰਤਾ ਨਵਾਂ, ਕਹਿੰਦੇ ਛੇ ਸੌ ਰੁਪਏ ਦੀ ਇੱਕ ਸਿੰਗਲ ਪੈਂਟ ਦੇ ਰਿਹਾ, ਪੰਦਰਾਂ ਸੌ ਤਿੰਨ ਦੇਗਾ।
ਪੰਦਰਾਂ ਸੌ ਦੇ ਤਿੰਨ ਬਾਈ, ਤਿੰਨ ਬਾਈ, ਜਿਹੜੀ ਮਰਜ਼ੀ ਬਾਈ, ਨਵੀਂ ਆਈਟਮ ਸਾਰੀ ਜਿੰਨੀ ਮਰਜ਼ੀ ਆਈਟਮ ਚੈੱਕ ਕਰੋ ਵੀਰੇ।
ਮੈਂ ਕਹਿੰਦਾ ਰੇਟ ਮੁੱਕਰਨਾ ਜਾਈ। ਠੀਕ ਠੀਕ ਹੈ, ਓਕੇ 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 ਵੀਰੇ, ਹਜ਼ਾਰ ਰੁਪਏ ਤਿੰਨ। ਠੀਕ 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 ਹੈ, ਓਕੇ ਵੀਰੇ, ਠੀਕ ਠੀਕ ਹੈ ਵੀਰੇ।
ਚਾਲੀ ਸਾਈਜ਼ ਤੱਕ ਵੀਰੇ, ਅਠਾਈ ਕਲਰ ਚੈੱਕ ਕਰਦੇ ਰਹੋ ਵੀਰੇ, ਜਿਹੜਾ ਮਰਜ਼ੀ ਵੀਰੇ, ਵਾਧੂ ਰੁਪਏ ਸਿੰਗਲ ਪੀਸ।
ਇੱਕ ਆਹ ਕਲਰ ਆ ਗਿਆ ਇਹਦੇ ਵਿੱਚ। ਠੀਕ ਠੀਕ ਹੈ, ਜਿਹੜਾ ਮਰਜ਼ੀ ਕਲਰ ਲੈ ਲਓ ਇਹਦੇ ਵਿੱਚ। ਠੀਕ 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 ਹੈ, ਚਾਰ ਸੌ ਰੁਪਏ ਦੀ ਇੱਕ ਇਹ।
ਨਹੀਂ ਬਾਈ, ਹਜ਼ਾਰ ਦੀਆਂ ਤਿੰਨ ਬਾਈ, ਜਿਹੜੀ ਮਰਜ਼ੀ,
ਹੋਰ ਹਜ਼ਾਰ ਰੁਪਏ ਤਿੰਨ। ਆ ਦੇਖੋ ਦੋਸਤੋ, ਚਾਰ ਸੌ ਰੁਪਏ ਦੀ ਇੱਕ, ਹਜ਼ਾਰ ਰੁਪਏ ਤਿੰਨ ਤੇ ਕਲਰ ਪੰਜ ਸੌ ਰੁਪਏ ਤੁਹਾਨੂੰ ਇੱਕ ਮਿਲੂਗੀ, ਹਜ਼ਾਰ ਰੁਪਏ ਦਾ ਦੋ ਮਿਲਣਗੀਆਂ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਦੇਖੋ।
ਨਾਲ ਗਿਫਟ ਬਾਈ।
ਆਹ ਪਿਆਰਾ ਜਿਹਾ ਗਿਫਟ ਤੁਹਾਨੂੰ ਫਰੀ ਮਿਲੂਗਾ ਜੇ ਦੋ ਟੀ-ਸ਼ਰਟਾਂ ਲੈਣੇ ਹੋ ਤੁਸੀਂ। ਆਹ ਆਈਟਮ ਬਹੁਤ ਘੈਂਟ ਆ ਬਾਈ।
ਆ ਭਰਾ ਬਣ ਕੇ ਮੂਹਰੇ ਫੋਕਸ ਕਰ ਵੀਰੇ ਆਈਟਮ ਬਾਈ।
ਠੀਕ ਠੀਕ, ਆਹ ਦੇਖ ਬਾਈ।
ਗਿਫਟਾਂ ਦੀਆਂ ਫੁੱਲ ਪੇਟੀਆਂ ਦੇ ਪੇਟੀਆਂ ਭਰੀਆਂ ਪਈਆਂ। ਲੋਅਰ ਟੀ ਸ਼ਰਟ ਨਾਲ ਜਿਹੜੀ ਆਪਾਂ ਵੀਰ ਗਿਫਟ ਚੀਜ਼ ਨਾਲ ਗਿਫਟ ਲਾਇਆ, ਉਹ ਮੇਰੇ ਭਰਾਵਾਂ ਨੂੰ ਹਰ ਨਾਲ ਮਿਲੂਗਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਖਾਨ ਮਾਨਸਾ। ਸੋ ਦੋਸਤੋ, ਆਪਾਂ ਪਹੁੰਚੇ ਮਾਨਸਾ ਸ਼ਹਿਰ ਦੇ ਵਿੱਚ ਗੋਲਡ ਰੈਡੀਮੇਡ ਗਾਰਮੈਂਟਸ ਵਾਲੇ। ਬਹੁਤ ਹੀ ਘੈਂਟ ਘੈਂਟ ਕੱਪੜੇ ਬਹੁਤ ਹੀ ਘੱਟ ਰੇਟ ਦੇ ਵਿੱਚ ਨੇ ਤੇ ਨਾਲ ਦੇ ਰਿਹਾ ਬਾਈ ਜੀ ਗਿਫਟ। ਆਇਓ ਮੇਰੇ ਨਾਲ ਚੱਲਦੇ ਅੰਦਰ। ਹਾਂਜੀ ਗੋਇਲ ਸਾਹਿਬ, ਸਤਿ ਸ੍ਰੀ ਅਕਾਲ ਜੀ।
ਤੇ ਆਪਣੇ ਉਹ ਸਤਿ ਸ੍ਰੀ ਅਕਾਲ, ਤੂੰ ਫੇਰ ਆ ਗਿਆ।
ਉਹ ਬਾਈ ਨਵੇਂ ਧਮਾਕੇ ਲਿਆਇਆ ਤੂੰ, ਦਿਖਾ ਫਿਰ ਅੱਜ।
ਉਹ ਬਾਈ ਧਮਾਕੇ ਪੂਰੇ ਲੈ ਬਾਈ।
ਠੀਕ ਹੈ ਜੀ,
ਕਟਰਾਈ ਦੀ ਟੀ-ਸ਼ਰਟ ਜਿੱਪਰ ਚ ਵੀਰੇ, ਆਰਟਿਕ ਇਹ ਵੀਰੇ ਪੰਜ ਸੌ ਰੁਪਏ, ਕੱਲੀ ਪੰਜ ਸੌ ਰੁਪਏ ਪੀਸ ਵੀਰੇ।
ਓਕੇ ਓਕੇ ਵੀਰੇ, ਇਹ ਕੀ ਰੇਂਜ ਲਿਆਂਦੀ ਫਿਰ? ਪੰਜ ਸੌ ਰੁਪਏ ਦੀ ਇਹ। ਆਹ ਦੇਖੋ ਦੋਸਤੋ, ਪੰਜ ਸੌ ਰੁਪਏ ਦੀ ਕਟਰਾਈ ਜੀ ਟੀ-ਸ਼ਰਟ। ਠੀਕ ਹੈ ਵੀਰੇ, ਕਲਰ ਇਹਦੇ ਵਿੱਚ?
ਕਲਰ ਜਿੰਨੇ ਮਰਜ਼ੀ ਵੀਰੇ, ਡ੍ਰੌਪ ਸ਼ੋਲਡਰ ਹੈ ਵੀਰੇ, ਡਾਊਨ ਸ਼ੋਲਡਰ ਚ ਆਈਟਮ ਹੈ।
ਠੀਕ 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 ਆ। ਦੇਖੋ ਵੀਰੇ, ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ। ਇਹ ਇਕੱਠੀਆਂ ਦੋ ਲੈਣੀਆਂ ਫੇਰ
ਦੋ ਹਜ਼ਾਰ ਰੁਪਏ ਤੇ ਨਾਲ ਗਿਫਟ ਲਾਦਾ ਬਾਈ।
ਦੋ ਦੇਖੋ ਦੋਸਤੋ, ਦੋ ਟੀ-ਸ਼ਰਟ ਤੁਹਾਨੂੰ ਮਿਲਣਗੀਆਂ ਹਜ਼ਾਰ ਰੁਪਏ ਦੇ ਤੇ ਨਾਲ ਮਿਲੂ ਪਿਆਰਾ ਜਿਹਾ ਗਿਫਟ ਬਰੀ।
ਗਿਫਟ ਫੜਾ ਕਾਕੇ,
ਤੇ ਬਾਈ ਗਿਫਟ ਦਿਖਾ ਦੇ ਸਾਡੇ ਬੰਦਿਆਂ ਨੂੰ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਆ।
ਗਿਫਟ ਦੇਖ ਲਓ ਬਾਈ, ਨਾਲ ਗਿਫਟ।
ਠੀਕ ਆ, ਆਹ ਦੇਖੋ ਹਜ਼ਾਰ ਰੁਪਏ ਦੋ ਟੀ-ਸ਼ਰਟਾਂ ਤੇ ਨਾਲ ਆ ਪਿਆਰਾ ਜਿਹਾ ਗਿਫਟ ਫਰੀ ਮਿਲੂਗਾ ਮਾਨਸਾ ਸ਼ਹਿਰ ਦੇ ਵਿੱਚ। ਹੋਰ ਵੀਰੇ ਕਲਰ?
ਆਹ ਦੇਖੋ ਵੀਰੇ, ਇੰਪੋਰਟਡ ਫੈਬਰਿਕ, ਫੈਬਰਿਕ ਚੈੱਕ ਕਰਾਓ।
ਠੀਕ ਠੀਕ ਹੈ, ਇਹ ਤਾਂ ਮਹਿੰਗੀ ਹੋਊਗੀ, ਸੇਮ ਰੇਟ ਇਹ ਵੀ।
ਨਹੀਂ ਵੀਰੇ, ਸੇਮ ਪ੍ਰਾਈਸ।
ਠੀਕ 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 ਹੈ, ਔਰ ਓਕੇ ਓਕੇ ਓਕੇ, ਕਲਰ ਜਿਹੜਾ ਮਰਜ਼ੀ ਦੇ ਵਿੱਚ।
ਲਾਈਕ ਕਰਾ ਦੇਖੋ ਵੀਰੇ, ਇਹ ਵੀ ਜਿਹੜਾ ਮਰਜ਼ੀ ਵੀਰੇ।
ਠੀਕ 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 ਹੈ ਵੀਰੇ, ਆਹ ਦੇਖੋ ਦੋਸਤੋ, ਦੋ ਕਲਰ, ਇੱਕ ਆ ਕਲਰ ਆ ਆ ਗਿਆ ਤੇ ਇੱਕ ਕਲਰ ਆ ਆ ਗਿਆ। ਠੀਕ ਠੀਕ ਹੈ ਜੀ, ਓਕੇ ਓਕੇ।
ਬਾਕੀ ਵੀਰੇ ਚੇਂਜ ਆ ਦੇਖੋ ਵੀਰੇ, ਕਟਰਾਈ ਚ ਆਈਟਮ ਦਾ ਕਲਰ ਦਿਖਾਓ ਵੀਰੇ।
ਆਹ ਆ ਆ ਆ ਆਈਟਮ ਬਹੁਤ ਘੈਂਟ ਆ ਬਾਈ।
ਆ ਭਰਾ ਬਣ ਕੇ ਮੂਰੇ ਫੋਕਸ ਕਰ ਵੀਰੇ ਆਈਟਮ ਦੇਖੋ ਬਾਈ, ਕਟਰਾਈ ਦੇ ਵਿੱਚ ਜਿੱਪਰ, ਜਿਹੜਾ ਮਰਜ਼ੀ ਸਾਈਜ਼, ਜਿਹੜਾ ਮਰਜ਼ੀ ਡਿਜ਼ਾਈਨ, ਡ੍ਰੌਪ ਸ਼ੋਲਡਰ ਚ ਵੀਰੇ,
ਠੀਕ ਠੀਕ, ਆਹ ਦੇਖ ਬਾਈ। ਠੀਕ ਠੀਕ ਹੈ ਵੀਰੇ, ਓਕੇ ਓਕੇ, ਜਿਹੜਾ ਮਰਜ਼ੀ ਕਲਰ ਲੈ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ। ਠੀਕ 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 ਹੈ, ਓਕੇ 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 ਜੀ। ਆਹ ਦੇਖੋ ਦੋਸਤੋ, ਪੰਜ ਸੌ ਰੁਪਏ ਤੁਹਾਨੂੰ ਇੱਕ ਮਿਲੂਗੀ, ਹਜ਼ਾਰ ਰੁਪਏ ਦਾ ਦੋ ਮਿਲਣਗੇ। ਆਹ ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਦੇਖੋ।
ਨਾਲ ਗਿਫਟ ਬਾਈ।
ਆਹ ਪਿਆਰਾ ਜਿਹਾ ਗਿਫਟ ਤੁਹਾਨੂੰ ਫਰੀ ਮਿਲੂਗਾ ਜੇ ਦੋ ਟੀ-ਸ਼ਰਟਾਂ ਲੈਣੇ ਹੋ ਤੁਸੀਂ।
ਵੀਰੇ ਸ਼ਰਟ ਦੀ ਆਈਟਮ, ਲਾਈਕਰਾ ਸ਼ਰਟ ਜੀ ਵੀਰੇ, ਸਟਾਈਚ
ਠੀਕ ਠੀਕ ਹੈ ਵੀਰੇ, ਓਕੇ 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 ਓਕੇ। ਇਹ ਤਾਂ ਘੱਟੋ ਪੰਜ ਛੇ ਸੌ ਰੁਪਏ ਦੀ ਇੱਕ ਹੋਊਗੀ।
ਖਾਨ ਉਹੀ ਗੱਲ ਬਾਈ, ਬਾਈ ਚਾਰ ਸੌ ਰੁਪਏ ਸਿੰਗਲ ਪੀਸ।
ਹੋਰ ਬਈ ਚਾਰ ਸੌ ਰੁਪਏ ਦੀ ਇੱਕ ਇਹ।
ਨਹੀਂ ਬਾਈ, ਹਜ਼ਾਰ ਦੀਆਂ ਤਿੰਨ ਬਾਈ, ਜਿਹੜੀ ਮਰਜ਼ੀ
ਹੋਰ ਹਜ਼ਾਰ ਰੁਪਏ ਤਿੰਨ। ਆ ਦੇਖੋ ਦੋਸਤੋ, ਚਾਰ ਸੌ ਰੁਪਏ ਦੀ ਇੱਕ, ਹਜ਼ਾਰ ਰੁਪਏ ਤਿੰਨ। ਤੇ ਕਲਰ ਦਿਖਾ ਦੇ ਬਈ।
ਕਲਰ ਲੈ ਲਓ ਵੀਰੇ ਭਾਵੇਂ।
ਪੌਪਕੌਰਨ ਨਾਲ ਤਾਂ ਮਹਿੰਗੀ ਹੋਊਗੀ, same rate ਹੀ ਹੈ ਵੀ।
ਨਹੀਂ ਵੀਰੇ, same rate, ਸੇਮ ਪ੍ਰਾਈਸ।
ਠੀਕ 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 ਹੈ ਵੀਰੇ, ਓਕੇ ਓਕੇ। ਆਹ ਤਾਂ ਮਹਿੰਗੀਆਂ ਨੇ, ਆਹ ਤਾਂ ਮਹਿੰਗੇ ਤਾਂ ਮੰਨਣਾ ਮੰਨ।
ਆ ਆਈਟਮ ਦੇਖੋ ਵੀਰੇ, ਮਲਟੀ ਪ੍ਰਿੰਟ ਵੀਰੇ।
ਠੀਕ ਠੀਕ ਹੈ। ਇਹ ਕੀ ਰੇਂਜ ਵੀਰੇ?
ਵੀਰੇ ਚਾਰ ਸੌ ਰੁਪਏ।
ਚਾਰ ਸੌ ਰੁਪਏ ਦੀ ਇੱਕ। ਠੀਕ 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 ਆ। ਦੇਖੋ ਦੋਸਤੋ ਕਲਰ ਆਜੋ, ਕਲਰ ਦੇਖੋ ਕਿੰਨਾ ਸੋਹਣਾ ਹੈਗਾ।
ਸਟੈਚ ਸਟੈਪ ਲਾਈਕਰਾ ਕੱਪੜਾ ਹੋਣਾ ਭਰਾ।
ਠੀਕ ਹੈ ਵੀਰੇ, ਓਕੇ। ਅੱਛਾ ਅੱਛਾ, ਆ ਹਾਏ ਹਾਏ, ਆਹ ਤਾਂ ਮਹਿੰਗੇ ਹੋਣਗੇ ਬਾਈ।
ਨਹੀਂ ਵੀਰੇ, ਸੇਮ ਰੇਟ।
ਜਿਹੜੇ ਮਰਜ਼ੀ ਕਲਰ ਲੈ ਲਓ, ਜਿਹੜੇ ਮਰਜ਼ੀ ਡਿਜ਼ਾਈਨ ਲੈ ਲਓ। ਠੀਕ ਹੈ ਵੀਰੇ, ਚਾਰ ਸੌ ਰੁਪਏ ਤੁਹਾਨੂੰ ਇੱਕ ਮਿਲੂਗੀ, ਹਜ਼ਾਰ ਰੁਪਏ ਦਾ ਮਿਲਣਗੀਆਂ ਤਿੰਨ। ਠੀਕ ਠੀਕ ਹੈ ਵੀਰੇ, ਲਾਈਨਿੰਗ ਆ ਗਈ।
ਚੱਲ ਵੀਰੇ, ਲਾਈਨਿੰਗ ਵੀਰੇ, ਪੱਗਾਂ ਨਾਲ ਮੈਚਿੰਗ ਚੱਲਦੀ ਹੈ, ਕਲਰ ਚਾਰਟ ਮਿਲਦੇ ਰਹਿਣਗੇ ਬਾਈ।
ਠੀਕ ਹੈ ਵੀਰੇ, ਓਕੇ ਓਕੇ। ਠੀਕ ਠੀਕ ਹੈ ਵੀਰੇ, ਠੀਕ ਠੀਕ ਹੈ। ਜਿਹੜਾ ਮਰਜ਼ੀ ਕਲਰ ਲੈ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ।
ਹਾਂਜੀ ਵੀਰੇ,
ਠੀਕ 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 ਹੈ ਵੀਰੇ, ਓਕੇ ਜੀ ਓਕੇ। ਠੀਕ ਹੈ, ਕਲਰ ਤਾਂ ਬਾਹਲੇ ਤੇਰੇ ਕੋਲੇ ਨਾ ਜਮੀ।
ਚਲੋ ਬਰੀਕ ਚੈੱਕ ਆਈਟਮ ਵੀਰੇ ਵਾਧੂ ਬਾਈ, ਨਾਲੇ ਸਾਈਜ਼ ਵੀ M L X L, double X L ਤੱਕ ਮਿਲੂ ਪਰ
ਠੀਕ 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 ਹੈ ਵੀਰੇ, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ।
ਜਿਹੜਾ ਮਰਜ਼ੀ ਡਿਜ਼ਾਈਨ, ਜਿਹੜੇ ਮਰਜ਼ੀ ਪ੍ਰਿੰਟ,
ਠੀਕ ਹੈ, ਪਤਲੇ ਤੋਂ ਪਤਲਾ ਆ ਜੇ, ਮੋਟੇ ਤੋਂ ਮੋਟਾ ਬੰਦਾ ਆ ਜੇ। ਠੀਕ ਠੀਕ ਹੈ ਵੀਰੇ, ਇੱਕ ਆਹ ਕਲਰ ਆ ਗਿਆ ਇਹਦੇ ਵਿੱਚ।
ਕਲਰ ਚੈੱਕ ਕਰਦੇ ਰਹੋ ਵੀਰੇ, ਜਿਹੜਾ ਮਰਜ਼ੀ ਵੀਰੇ, ਵਾਧੂ designing ਜਿਵੇਂ ਸੇਮ ਰੇਟ ਵੀਰੇ, ਸਾਰੀ ਪ੍ਰਿੰਟਿੰਗ ਚ
ਠੀਕ ਠੀਕ ਹੈ, ਜਿਹੜਾ ਮਰਜ਼ੀ ਕਲਰ ਲੈ ਲਓ ਇਹਦੇ ਵਿੱਚੋਂ। ਠੀਕ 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 ਹੈ ਵੀਰੇ, okay okay, same rate ਹੀ ਹੈ। ਠੀਕ ਹੈ, ਓਕੇ ਵੀਰੇ, ਓਕੇ ਓਕੇ। ਠੀਕ ਠੀਕ ਹੈ ਜੀ, ਇੱਕ ਆਹ ਆ ਗਿਆ ਕਲਰ। ਠੀਕ ਹੈ ਜੀ, ਓਕੇ ਓਕੇ।
ਪੌਪਕੌਰਨ ਚ ਵੀਰੇ, ਜਿਹੜੀ ਮਰਜ਼ੀ ਆਰਡਰ ਆ ਜਾਓ, ਤੁਹਾਨੂੰ ਸਾਈਜ਼ ਅਵੇਲੇਬਲ ਸਾਰੀ ਆਈਟਮ ਮਿਲੂ ਵੀਰੇ।
ਆਹ ਡਬਲ ਜੇਬ ਚ ਆ ਗਿਆ। ਠੀਕ ਠੀਕ ਹੈ, ਠੀਕ ਠੀਕ ਹੈ ਵੀਰੇ, ਓਕੇ। ਪੈਂਟਾਂ ਆ ਗਈਆਂ ਵੀਰੇ।
ਪੈਂਟ ਆ ਗਈ ਵੀਰੇ, ਫਾਰਮਲ ਪੈਂਟ।
ਠੀਕ ਠੀਕ ਹੈ ਵੀਰੇ, ਇਹ ਠੀਕ ਠੀਕ ਹੈ ਜੀ।
ਇਹ ਜੋ ਬੈਲ ਲੈ ਲਓ, ਸਟੇਟ ਲੈ ਲਓ ਵੀਰੇ, ਜਿਹੜੀ ਮਰਜ਼ੀ,
ਜਿਹਨੇ ਬੈਲ ਬਟਨ ਲੈਣਾ, ਬੈਲ ਬਟਨ ਲੈ ਲਓ। ਠੀਕ ਠੀਕ, ਇੱਕੋ ਰੇਟ।
ਇੱਕੋ ਰੇਟ ਵੀਰੇ, ਸਟੇਟ ਤੇ ਬੈਲ ਬਾਟਮ
ਇਹ ਤਾਂ ਕਰੋ ਚਾਰ ਪੰਜ ਸੌ ਦੀ ਤਾਂ ਹੋਊ ਇੱਕ, ਚਾਰ ਸੌ ਰੁਪਏ ਇੱਕ ਇਹ।
ਬਈ, ਚਾਰ ਸੌ ਰੁਪਏ ਸਿੰਗਲ ਪੀਸ।
ਠੀਕ ਠੀਕ ਹੈ ਵੀਰੇ, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ।
ਹਾਂਜੀ ਵੀਰੇ, ਜਿਹੜਾ ਮਰਜ਼ੀ ਕਲਰ ਦੇਣਾ ਲਓ ਵੀਰੇ, ਚੈੱਕ ਕਰਾ ਦਿਓ ਜੀ।
ਠੀਕ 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 ਹੈ ਵੀਰੇ, ਓਕੇ ਓਕੇ। ਤੇ ਵੀਰੇ ਕਿੰਨਾ ਜੇ ਕੰਬੋ ਲੈਣਾ ਹੋਵੇ ਕਿਸੇ ਨੇ?
ਕੋਂਬੋ ਹਜ਼ਾਰ ਦਾ ਤਿੰਨ ਬਾਈ ਫਿਰ ਚਾਲੀ ਸਾਈਜ਼ ਤੱਕ ਵੀਰੇ, ਅਠਾਈ ਤੋਂ ਲੈ ਕੇ ਚਾਲੀ ਕਮਰ ਤੱਕ ਵੀਰੇ, ਸੇਮ ਪ੍ਰਾਈਸ।
ਹਜ਼ਾਰ ਰੁਪਏ ਤਿੰਨ। ਠੀਕ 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 ਹੈ, ਓਕੇ ਵੀਰੇ, ਓਕੇ। ਠੀਕ ਠੀਕ ਹੈ, ਓਕੇ ਜੀ ਓਕੇ। ਇੱਕ ਆਹ ਟੀ ਸ਼ਰਟ ਆ ਗਿਆ ਬਾਈ।
ਟੀ ਸ਼ਰਟ ਦੇਖੋ ਵੀਰੇ, ਗੁੱਚੀ
ਠੀਕ ਠੀਕ ਹੈ ਵੀਰੇ, ਓਕੇ ਓਕੇ। ਆਹ ਹਾ ਹਾ ਤਾਂ ਸਿਰੇ ਹੀ ਲਾਇਆ ਪਿਆ ਬਾਈ ਯਾਰ। ਠੀਕ ਠੀਕ ਹੈ, ਪ੍ਰਿੰਟਿੰਗ ਬਹੁਤ ਘੈਂਟ ਹੈ।
ਬਾਈ, ਗੁੱਚੀ ਪ੍ਰਿੰਟਿੰਗ ਦੇਖੋ ਵੀਰੇ, ਭਰਾ ਮੰਗਦੇ ਨੇ ਮੇਰੇ ਬੂਟਾਂ ਵਾਲੀ ਸ਼ਰਟ
ਮੈਂ ਕਹਿੰਦਾ ਆਹ ਟੀ-ਸ਼ਰਟ, ਠੀਕ ਠੀਕ, ਆਹ ਟੀ-ਸ਼ਰਟ ਮਾਰਕੀਟ ਵਿੱਚ ਆਈ ਨਹੀਂ ਹੋਣੀ ਮੈਨੂੰ ਤਾਂ ਲੱਗਦਾ।
ਬਾਈ। ਆਹ ਦੇਖੋ ਬਾਈ, ਸਾਢੇ ਤਿੰਨ ਸੌ ਰੁਪਏ ਸਿੰਗਲ ਪੀਸ ਵੀਰੇ।
ਓਕੇ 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 ਵੀਰੇ, ਕਲਰ ਹੀ ਸਾਢੇ ਤਿੰਨ ਸੌ ਰੁਪਏ ਦਾ ਇਹ।
ਹਾਂਜੀ ਨਹੀਂ ਵੀਰੇ,
ਮੈਂ ਕਹਿੰਦਾ ਮੁੱਕਰਨਾ ਇਹ ਰੇਟ। ਠੀਕ ਠੀਕ ਹੈ ਵੀਰੇ, ਸਾਢੇ ਤਿੰਨ ਸੌ ਦਾ ਸਿੰਗਲ ਪੀਸ ਹੈ।
ਸਿੰਗਲ ਪੀਸ ਹਜ਼ਾਰ ਦੇ ਤਿੰਨ, ਨਾਲ ਗਿਫਟ ਲਾਦਾ ਬਾਈ, ਨਾਲ ਗਿਫਟ ਲਾ ਦੇ ਬਾਈ, ਜਿਹੜੇ ਮਰਜ਼ੀ
ਠੀਕ ਠੀਕ। ਅੱਛਾ ਅੱਛਾ, ਆਹ ਦੇਖੋ ਦੋਸਤੋ, ਬਾਈ ਨੇ ਧਮਾਕਾ ਹੀ ਕਰਤਾ ਨਵਾਂ। ਠੀਕ ਠੀਕ ਹੈ, ਆਹ ਦੇਖੋ ਨਾਲ ਹਜ਼ਾਰ ਰੁਪਏ ਤਿੰਨ ਤੇ ਨਾਲ ਪਿਆਰਾ ਜਿਹਾ ਗਿਫਟ ਫਰੀ ਮਿਲੂਗਾ ਤੁਹਾਨੂੰ। ਠੀਕ ਠੀਕ ਹੈ, ਕਲਰ ਦੇਖ ਲਓ ਕਿੰਨੇ ਸੋਹਣੇ ਸੋਹਣੇ ਯਾਰ, ਕਮਾਲ ਹੀ ਕਰਤੀ ਬਾਈ ਨੇ ਤਾਂ।
ਗਿਫਟ ਮਿਲੂ ਬਾਈ।
ਪ੍ਰਿੰਟਿੰਗ ਦੇਖੋ ਕਿੰਨੀ ਘੈਂਟ ਹੈ। ਠੀਕ ਠੀਕ ਹੈ ਵੀਰੇ, ਓਕੇ ਓਕੇ।
ਪ੍ਰਿੰਟਿੰਗ ਚੈੱਕ ਕਰਾ ਦਿਓ ਵੀਰੇ।
ਠੀਕ ਠੀਕ ਹੈ ਜੀ, ਠੀਕ ਠੀਕ ਹੈ ਵੀਰੇ, ਓਕੇ ਓਕੇ।
ਆ ਲਓ ਵੀਰੇ, ਇੱਕ ਪੈਂਟ ਦੀ ਆਈਟਮ ਲੈ ਕੇ ਆਇਆ ਵੀਰੇ, ਬਾਈ ਇੰਚੀ ਵੀਰੇ, ਜੱਫੇ ਵਾਲੀ ਵੱਡੀ ਮੂਰੀ ਆ।
ਠੀਕ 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 ਹੈ ਵੀਰੇ, ਇਹ ਤਾਂ ਘੱਟੋ ਘੱਟ ਹਜ਼ਾਰ ਪੰਦਰਾਂ ਸੌ ਰੁਪਏ ਇੱਕ ਪੈਂਟ ਹੋਊ ਵੀਰੇ।
ਨਹੀਂ ਵੀਰੇ, ਇਹਦੀ ਬੜੇ ਰੇਟ ਆਫਰ ਦੇਤੇ।
ਹੋਰ ਵੀਰੇ?
ਆ ਦੇਖੋ ਭਰਾ, ਜੱਫ ਨਾਲੋਂ ਵੱਡੀ ਮੂਰੀ ਖਾਣ ਦੇ ਆ ਜਿਹੜੇ ਮੇਰੇ ਭਰਾ ਪਾਉਂਦੇ ਆ ਖੁੱਲੀਆਂ ਪੈਂਟਾਂ।
ਠੀਕ ਠੀਕ ਹੈ, ਠੀਕ ਠੀਕ ਹੈ। ਜਗ੍ਹਾ ਖੁੱਲੀਆਂ ਪੈਂਟਾਂ ਪਾਉਂਦੇ ਮੁੰਡੇ। ਠੀਕ ਠੀਕ ਹੈ, ਓਕੇ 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 ਵੀਰੇ। ਠੀਕ ਠੀਕ ਹੈ, ਇਹ ਤਾਂ ਹੋਊ ਘੱਟੋ ਘੱਟ ਪੰਦਰਾਂ ਸੌ ਰੁਪਏ ਪੈਂਟ ਹੋਊ ਬਾਈ ਯਾਰ।
ਉਹ ਬਾਈ ਨਹੀਂ ਯਾਰ, ਇਹ ਵੀ ਉਹੀ ਰੇਟ ਕਰਤੀ, ਛੇ ਸੌ ਰੁਪਏ ਸਿੰਗਲ ਪੀਸ ਬਾਈ।
ਹੋਰ ਕਿੰਨੇ ਦੀ ਆ ਵੀਰੇ? ਛੇ ਸੌ ਰੁਪਏ ਦੀ ਇਹ। ਆਹ ਦੇਖੋ ਦੋਸਤੋ, ਬਾਈ ਨੇ ਧਮਾਕਾ ਹੀ ਕਰਤਾ ਨਵਾਂ, ਕਹਿੰਦਾ ਛੇ ਸੌ ਰੁਪਏ ਦੀ ਇੱਕ ਸਿੰਗਲ ਪੈਂਟ ਦੇ ਰਿਹਾ, ਪੰਦਰਾਂ ਸੌ ਤਿੰਨ ਦੇਗਾ।
ਨਹੀਂ ਭਰਾ, ਪੰਦਰਾਂ ਸੌ ਦੇ ਤਿੰਨ ਬਾਈ, ਤਿੰਨ ਬਾਈ, ਜਿਹੜੀ ਮਰਜ਼ੀ ਬਾਈ, ਨਵੀਂ ਆਈਟਮ ਸਾਰੀ ਜਿੰਨੀ ਮਰਜ਼ੀ ਆਈਟਮ ਚੈੱਕ ਕਰੋ ਵੀਰੇ,
ਮੈਂ ਕਹਿੰਦਾ ਰੇਟ ਮੁੱਕਰਨਾ ਜਾਈ। ਠੀਕ ਠੀਕ ਹੈ, ਓਕੇ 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 ਵੀਰੇ। ਠੀਕ ਠੀਕ ਹੈ, ਖੁੱਲੇ ਖੁੱਲੇ ਪਹੁੰਚੇ ਵਾਲੀਆਂ ਸਿਰਫ ਤੁਹਾਨੂੰ ਮਿਲਣਗੀਆਂ ਪੰਦਰਾਂ ਸੌ ਰੁਪਏ ਤਿੰਨ ਪੈਂਟਾਂ।
ਫੁੱਲ ਅਸੈਸਰੀ, ਫੁੱਲ ਫੁੱਲ ਅਸੈਸਰੀ ਨਾਲ ਮਿਲਣੀ ਹੈ ਭਰਾ ਤੁਹਾਨੂੰ ਪੈਂਟ, ਆਰਟੀਕਲ ਬਟਨ ਵਗੈਰਾ ਫੁੱਲ ਅਸੈਸਰੀ ਨਾਲ।
ਠੀਕ ਠੀਕ ਹੈ ਵੀਰੇ, ਓਕੇ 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 ਵੀਰੇ। ਠੀਕ ਠੀਕ ਹੈ ਵੀਰੇ,
ਉਹ ਮਾਰ ਮੂਰੀ ਚੈੱਕ ਕਰੋ, ਡਬਲ ਸਟਿਚਿੰਗ ਵਾਲੀਆਂ ਵੀਰੇ ਸਾਰੀਆਂ ਪੈਂਟਾਂ ਵੀਰੇ, ਸੇਮ ਪ੍ਰਾਈਸ, ਸਿਕਸ ਪਾਕਟ ਵੀ ਵੀਰੇ, ਭਾਵੇਂ ਛੇ ਲੈ ਜੇ ਪੰਦਰਾਂ ਸੌ ਰੁਪਏ ਦੀਆਂ ਤਿੰਨ, ਭਾਵੇਂ ਛੇ ਲੈ ਜੇ ਤਿੰਨ ਹਜ਼ਾਰ ਦੇ ਦੇ ਛੇ ਲੈ ਜੇ, ਭਾਵੇਂ ਇੱਕੋ ਸਾਈਜ਼ ਲੈ ਜੇ।
ਓਕੇ ਬਾਈ ਓਕੇ। ਠੀਕ, ਕਲਰ ਟੀ ਯਾਰ। ਠੀਕ ਠੀਕ, ਆਹ ਤਾਂ ਮਹਿੰਗੀ ਹੋਊ ਵੀਰੇ, ਸੇਮ ਰੇਟ ਹੀ ਹੈ। ਜੇ ਜੇ ਕੱਲੇ ਤਿੰਨੇ ਇਹ ਨਾਲ ਦੇ ਲੈਣੇ ਹੋਣ, ਇੱਕ ਹੀ ਲੈਣੇ ਹੋਣ, ਜੇ ਇੱਕ ਨਾਲ ਦੇ ਲੈ ਜੇ। ਠੀਕ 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 ਹੈ, ਠੀਕ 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 ਹੈ ਵੀਰੇ, ਓਕੇ ਓਕੇ। ਠੀਕ ਹੈ, ਠੀਕ ਠੀਕ ਹੈ ਵੀਰੇ।
ਓਕੇ, ਇੱਕ ਆਹ ਆ ਗਈ। ਠੀਕ ਠੀਕ ਹੈ ਵੀਰੇ, ਕਲਰ ਹੀ ਬਹੁਤ ਸੋਹਣੇ ਸੋਹਣੇ ਆ ਬਾਈ ਜੀ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਯਾਰ, ਕਮਾਲ ਹੀ ਕਰੀ ਪਈ ਹੈ।
ਆਹ ਦੇਖੋ ਵੀਰੇ ਬਰਬੈਰੀ ਦਾ। ਆ ਲੋ, ਆ ਮੇਰੇ ਭਰਾਵਾਂ ਨੂੰ ਬਾਜ਼ਾਰਾਂ 'ਚ ਬੜੀਆਂ ਮਹਿੰਗੀਆਂ ਮਿਲਦੀਆਂ ਪੈਂਟਾਂ।
ਮੈਂ ਕਹਿੰਦਾ ਆਹ ਰੇਟ। ਠੀਕ ਠੀਕ ਹੈ ਵੀਰੇ, ਠੀਕ ਹੈ।
ਜੈਡ ਬਲੈਕ ਬਈ, ਚੌਵੀ ਇੰਚੀ ਮੂਰੀ, ਸਵਾ ਫੁੱਟ ਤੋਂ ਵੱਡੀ ਬਈ ਮੂਰੀ ਆ ਬਈ, ਸੇਮ ਰੇਟ।
ਇਹ ਇਹਦਾ ਮਹਿੰਗੀ ਹੋਊਗੀ, ਸੇਮ ਰੇਟ ਹੀ। ਠੀਕ ਠੀਕ ਆ। ਦੇਖੋ ਬਾਈ ਨੇ ਧਮਾਕੇ ਕਰਤੇ ਨਵੇਂ ਬਾਈ ਜੀ, ਪਹੁੰਚ ਜਾਓ ਮਾਨਸਾ ਸ਼ਹਿਰ ਦੇ ਵਿੱਚ ਜਲਦੀ ਜਲਦੀ।
ਆਰਟੀਕਲ ਚੈੱਕ ਕਰਾ ਦੋ। ਲੈ ਵੀਰੇ, ਵੀਡੀਓ ਫਿਰ ਲੰਬੀ ਹੋ ਜਾਂਦੀ ਆ।
ਠੀਕ ਠੀਕ ਹੈ, ਓਕੇ ਓਕੇ ਓਕੇ। ਆ ਦੇਖੋ ਦੋਸਤੋ, ਕਮਾਲ ਹੀ ਕਰੀ ਪਈ ਆ ਬਾਈ ਨੇ।
ਆ ਲੋ ਵੀਰੇ, ਵਰਸਾਚੇ ਦਾ ਲੋਗੋ ਆ ਰਿਹਾ ਬਾਈ, ਆਰਟੀਕਲ ਚੈੱਕ ਕਰਾ ਦਿਓ।
ਠੀਕ ਠੀਕ ਆ। ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਕਲਰ ਹੈ ਯਾਰ, ਕਮਾਲ ਹੀ ਕਰਤੀ। ਆਹ ਦੇਖੋ ਬਰਬਰੀ ਵਾਲੀ।
ਆ ਲੋ ਵੀਰੇ, ਡੀਆਰ ਕਲੈਕਸ਼ਨ ਚ ਆ ਰਹੀ ਆ।
ਠੀਕ ਠੀਕ ਹੈ ਵੀਰੇ। ਆਹ ਦੇਖੋ ਦੋਸਤੋ, ਠੀਕ ਹੈ ਜੀ।
ਲੈ ਭਰਾ ਆਰਟੀਕਲ ਆ ਲੋ ਵੀਰੇ, ਕੈਲਵਿਨ ਕਲੀਨ ਦੀ ਕਾਪੀ ਆ ਰਹੀ ਹੈ ਵੀਰੇ, ਫਸਟ ਕਾਪੀ
ਠੀਕ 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 ਹੈ ਵੀਰੇ, ਓਕੇ ਓਕੇ। ਆ ਦੇਖੋ ਦੋਸਤੋ, ਬਾਈ ਧਮਾਕੇ ਕਰੀ ਆਉਂਦਾ ਨਵੇਂ ਤੋਂ ਨਵੇਂ। ਤੋਂ ਬਾਈ ਨੇ ਧਮਾਕਾ ਹੀ ਕਰਤਾ ਨਵਾਂ। ਠੀਕ ਹੈ ਵੀਰੇ, ਪੰਦਰਾਂ ਸੌ ਰੁਪਇਆ ਤਿੰਨ ਪੈਂਟਾਂ ਦੇ ਰਿਹਾ, ਜਿਹੜੀ ਮਾਰਕੀਟ 'ਚ ਪੰਦਰਾਂ ਸੌ ਦੀ ਇੱਕ ਮਿਲਦੀ ਹੈ।
ਬਾਈ। ਇਹ ਪੈਂਟ ਪੂਰੀ ਨਹੀਂ ਹੋ ਰਹੀ ਤੇਰੇ ਭਾਈ ਕੋਲੇ, ਇਹ ਫੇਰ ਵੀ ਵਾਧੂ ਮਿਲੂ ਆਪਣੇ ਕੋਲੇ ਬਾਈ।
ਠੀਕ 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 ਹੈ, ਓਕੇ ਓਕੇ ਜੀ। ਠੀਕ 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 ਆ। ਦੇਖੋ ਦੋਸਤੋ, ਪੰਦਰਾਂ ਸੌ ਰੁਪਇਆ ਤਿੰਨ ਪੈਂਟਾਂ।
ਇਹਦੀ ਇਹ ਪੈਂਟਾਂ ਦੀ ਬੜੀ ਮੰਗ ਹੈ ਵੀਰੇ, ਇਹ ਹਰ ਵਾਰੀ ਲੈ ਕੇ ਆਉਂਦਾ ਤੁਹਾਡਾ ਭਾਈ।
ਠੀਕ ਠੀਕ ਹੈ ਵੀਰੇ, ਓਕੇ ਜੀ, ਓਕੇ ਓਕੇ। ਆਹ ਜਿਹੜੇ ਕਲਰ ਤੇ ਆਹ ਡਿਜ਼ਾਈਨ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲਣੇ ਨਹੀਂਗੇ ਤੇ ਰੇਟ ਤਾਂ ਮਿਲਣਾ ਹੀ ਨਹੀਂ ਤੁਹਾਨੂੰ। ਠੀਕ ਠੀਕ ਹੈ ਬਾਈ ਜੀ, ਓਕੇ ਜੀ, ਓਕੇ।
ਚੈੱਕ ਕਰਾਓ ਵੀਰੇ ਆਈਟਮ,
ਠੀਕ ਹੈ ਵੀਰੇ,
ਲੋਰਾਂ ਦੇ ਆਰਟੀਕਲ ਨਵੇਂ ਵੀਰੇ।
ਠੀਕ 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 ਹੈ ਵੀਰੇ। ਆਹ ਦੇਖੋ ਦੋਸਤੋ, ਲੋਰਾਂ ਤੁਹਾਡੇ ਵਾਸਤੇ। ਠੀਕ ਹੈ, ਆਹ ਜਿਹੜਾ ਕਲਰ ਮੈਂ ਕਹਿੰਦਾ ਡਿਜ਼ਾਈਨ ਤੇ ਆਹ ਡਿਜ਼ਾਈਨ ਤੇ ਕਲਰ ਮਿਲਣਾ ਨਹੀਂਗਾ।
ਆ ਲੋ ਵੀਰੇ, ਟੈਡੀ ਵਾਲੀ ਦੁਬਾਰਾ ਆ ਗਈ, ਵੀਹ ਇੰਚੀ ਮੂਰੀ ਦੇ ਵਿੱਚ ਵੀਰੇ ਟੈਡੀ, ਖੁੱਲੀ ਮੂਰੀ ਵੀਰੇ, ਫੁੱਲ ਖੁੱਲੀ ਚ ਵੀਰੇ, ਚਾਰ ਸੌ ਰੁਪਏ ਸਿੰਗਲ ਪੀਸ, ਸਿਰਫ ਚਾਰ ਸੌ ਰੁਪਏ
ਠੀਕ ਠੀਕ ਹੈ ਵੀਰੇ, ਓਕੇ। ਠੀਕ ਠੀਕ ਹੈ, ਵੀ ਖੁੱਲੀਆਂ ਆ ਗਈਆਂ ਪੂਰੀਆਂ। ਠੀਕ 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 ਹੈ ਵੀਰੇ। ਇਹ ਕੀ ਰੇਂਜ ਦੀ ਹੈ ਵੀਰੇ? ਚਾਰ ਸੌ ਰੁਪਏ ਦੀ ਇੱਕ। ਆਹ ਦੇਖੋ ਦੋਸਤੋ, ਚਾਰ ਸੌ ਰੁਪਏ ਦੀ ਇੱਕ ਲੋਰ। ਠੀਕ ਆ, ਦੇਖੋ ਕਲਰ ਦੇਖੋ ਕਿੰਨੇ ਸੋਹਣੇ ਸੋਹਣੇ, ਡਿਜ਼ਾਈਨ ਦੇਖੋ ਕਿੰਨਾ ਸੋਹਣਾ ਯਾਰ। ਠੀਕ ਹੈ ਵੀਰੇ, ਤੇ ਨਾਲ ਇਹਦੇ ਕੁਛ ਹੈਗਾ ਵੀ ਕੰਬੋ ਕੁੰਬੋ?
ਬਾਈ। ਗਿਫਟ ਨਾਲ ਕੋਂਬੋ ਤਾਂ ਚੱਲਦਾ ਹੀ ਚੱਲਦਾ ਆਪਣਾ ਲੋਰਾ ਟੀ ਸ਼ਰਟਾਂ ਨਾਲ ਬਾਈ, ਹਜ਼ਾਰ ਦਾ ਨਾਲ ਗਿਫਟ।
ਅੱਛਾ ਅੱਛਾ, ਕੀ ਰੇਂਜ ਕੰਬੋ ਕਿੰਨੇ ਦਾ ਪਊਗਾ ਫਿਰ? ਹਜ਼ਾਰ ਰੁਪਏ ਤਿੰਨ ਲੋਰਾਂ। ਆ ਦੇਖੋ, ਨਾਲ ਆ ਪਿਆਰਾ ਜਿਹਾ ਗਿਫਟ ਫਰੀ ਮਿਲੂਗਾ, ਤਿੰਨ ਇਕੱਠਿਆਂ ਲੈਣੇ ਵੀਰੇ। ਠੀਕ ਠੀਕ ਹੈ ਵੀਰੇ, ਓਕੇ। ਠੀਕ ਆ, ਵਰਸਾਚੇ ਵਾਲਾ ਆ ਗਿਆ। ਠੀਕ ਹੈ ਵੀਰੇ, ਠੀਕ ਠੀਕ।
ਆ ਲੋ ਭਰਾ, ਛੇ ਪਾਕਟ ਜੋਗਰ ਸਟਾਈਲ ਲੋਰ ਆ ਗਈ।
ਇਹ ਮਹਿੰਗੀ ਹੋਊਗੀ?
ਨਹੀਂ ਵੀਰੇ, ਸੇਮ ਪ੍ਰਾਈਸ, ਸੇਮ ਕਲਰ ਚਾਰਟ ਵੀ ਮਿਲਦੇ ਰਹਿਣਗੇ ਬਾਈ।
ਇਹ ਇਹ ਵੀ ਸੇਮ ਰੇਟ ਹੀ। ਠੀਕ ਠੀਕ ਹੈ। ਆ ਦੇਖੋ ਬਾਈ ਧਮਾਕੇ ਕਰੀ ਆਉਂਦਾ। ਠੀਕ ਹੈ, ਓਕੇ।
ਕਲਰ ਦਿਖਾ ਦੇ ਮੇਰਾ ਭਰਾ।
ਕਲਰ ਦੇਖੋ ਕਿੰਨੇ ਸੋਹਣੇ ਸੋਹਣੇ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ। ਵਰਸਾਚੇ ਵਾਲਾ ਇੱਕ ਪੀਸ ਹੋਰ ਆ ਗਿਆ, ਦੇਖੋ ਦੋਸਤੋ। ਠੀਕ ਹੈ, ਓਕੇ।
ਆ ਲੋ ਵੀਰੇ ਜਿੱਪਰ ਚ।
ਇਹ ਤਾਂ ਮਹਿੰਗਾ ਹੋਊ ਬਾਈ, ਡਿਜ਼ਾਈਨ ਹੀ ਬਹੁਤ ਸੋਹਣਾ।
ਨਹੀਂ ਵੀਰੇ, ਸੇਮ ਪ੍ਰਾਈਸ, ਗੋਡੇ ਤੱਕ ਦੀ ਜਿੱਪ ਹੈ ਵੀਰੇ, ਗੋਡੇ ਤੱਕ ਦੀ ਜਿੱਪ
ਅੱਛਾ, ਆਹ ਲਿਖਿਆ ਹੋਇਆ ਜਾਰਡਨ। ਅੱਛਾ, ਗੋਡੇ ਤੱਕ ਆ ਜਾਰਡਨ ਲਿਖਿਆ ਹੋਇਆ ਉੱਤੇ। ਠੀਕ ਹੈ, ਓਕੇ ਓਕੇ ਬਾਈ।
ਜੋੜਨ ਵਾਲੀ ਬਾਈ।
ਆ ਦੇਖੋ ਦੋਸਤੋ, ਕਿੰਨੀਆਂ ਸੋਹਣੀਆਂ ਲੋਰਾਂ ਯਾਰ, ਮਾਰਕੀਟ ਵਿੱਚ ਆਹ ਲੋਰ ਹੀ ਨਹੀਂ ਮਿਲਣੀ ਮੈਂ ਕਹਿੰਦਾ। ਠੀਕ ਠੀਕ ਹੈ ਵੀਰੇ, ਚਾਰ ਸੌ ਰੁਪਏ ਦੀ ਇੱਕ ਮਿਲੂਗੀ।
ਨਹੀਂ ਭਰਾ,
ਠੀਕ ਹੈ, ਹਜ਼ਾਰ ਰੁਪਏ ਤੁਹਾਨੂੰ ਤਿੰਨ ਮਿਲਣਗੀਆਂ ਤੇ ਨਾਲ ਆ ਪਿਆਰਾ ਜਿਹਾ ਗਿਫਟ ਫਰੀ ਮਿਲੂਗਾ।
ਗਿਫਟ ਵੀਰੇ
ਦੋਸਤੋ, ਪਹੁੰਚ ਜਾਓ ਮਾਨਸਾ ਸ਼ਹਿਰ ਦੇ ਵਿੱਚ।
ਨਾਲ ਵੀ ਪਾਲ ਵੀ ਆਪ ਦੇ ਚੈੱਕ ਕਰਾ ਵਧੀਆ।
ਠੀਕ ਹੈ ਵੀਰੇ, ਇਹ ਵੀ ਸੇਮ ਰੇਟ ਹੀ, ਕਲਰ ਹੀ ਬਹੁਤ ਸੋਹਣੇ ਸੋਹਣੇ ਆ ਬਾਈ ਯਾਰ।
ਸੇਮ ਰੇਟ ਵੀਰੇ, ਤਿੰਨ ਪਾਕਟ, ਇਹ ਤਿੰਨ ਪਾਕਟ ਲੋਅਰ ਆ ਬਾਈ।
ਠੀਕ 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 ਹੈ, ਓਕੇ ਜੀ, ਓਕੇ। ਆ ਦੇਖੋ ਦੋਸਤੋ,
ਬਾਕੀ ਆਰਟੀਕਲ ਵੀਰੇ ਜੋ ਹੁੰਦੇ ਰਹਿੰਦੇ, ਮਿਲਦੇ ਰਹਿੰਦੇ ਆ।
ਓਕੇ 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 ਵੀਰੇ, ਆ ਚਾਰ ਪੱਟੀਆਂ ਵਾਲੀ ਆ ਗਈ। ਠੀਕ ਹੈ, ਠੀਕ, ਓਕੇ ਓਕੇ, ਠੀਕ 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 ਹੈ ਵੀਰੇ, ਓਕੇ ਓਕੇ।
ਚਾਰ ਪੱਟੀ, ਤਿੰਨ ਪੱਟੀ ਵੀ ਮਿਲੂ ਵੀਰੇ, ਜਿਹੜੇ ਮੇਰਾ ਭਰਾ ਸਿੰਪਲ ਪਾ ਕੇ ਰਾਜੀ ਆ।
ਜਿਹੜੇ ਕਹਿੰਦੇ ਚਮਕ ਜੀ ਵਾਲੀ ਨਾ ਲੱਗੇ।
ਹਾਂ, ਨਾਲ ਦੀ ਮੈਚਿੰਗ ਬੋਨ ਵਾਲੀ ਆ ਗਈ ਵੀਰੇ।
ਠੀਕ ਠੀਕ ਹੈ ਵੀਰੇ, ਓਕੇ ਓਕੇ ਵੀਰੇ, ਓਕੇ।
ਹਲੋ ਖਾਨ ਸਾਹਿਬ, ਐਮ ਤੋਂ ਲੈ ਕੇ ਚਾਰ ਐਕਸਲ ਸਾਈਜ਼
ਠੀਕ ਹੈ ਬਾਈ ਜੀ, ਠੀਕ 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 ਹੈ ਵੀਰੇ, ਓਕੇ ਓਕੇ। ਕਲਰ ਹੀ ਬਹੁਤ ਸੋਹਣਾ ਬਾਈ ਜੀ। ਠੀਕ ਹੈ, ਕਾ ਡਿਜ਼ਾਈਨ ਬਹੁਤ ਸੋਹਣਾ।
ਵੀਰੇ, ਤਿੰਨ ਸੌ ਰੁਪਏ ਦਾ ਇੱਕ ਪੀਸ ਹੈ ਬਸ ਬਈ, ਤਿੰਨ ਸੌ ਦਾ
ਤਿੰਨ ਸੌ ਰੁਪਏ ਦਾ ਇਹ। ਆਹ ਦੇਖੋ ਦੋਸਤੋ, ਤਿੰਨ ਸੌ ਰੁਪਏ ਦਾ ਸਿੰਗਲ ਪੀਸ ਹੈ ਵੀਰੇ। ਠੀਕ ਹੈ ਵੀਰੇ, ਕਲਰ ਦੇਖੋ ਕਿੰਨਾ ਸੋਹਣਾ ਹੈ। ਠੀਕ ਹੈ ਜੀ, ਤੇ ਕੰਬੋ ਬਾਈ ਫਿਰ
ਕੋਂਬੋ ਬਈ, ਹਜ਼ਾਰ ਦੀਆਂ ਚਾਰ।
ਹਜ਼ਾਰ ਰੁਪਏ ਦੇ ਚਾਰ ਆ। ਦੇਖੋ ਦੋਸਤੋ, ਬਾਈ ਨੇ ਧਮਾਕਾ ਹੀ ਕਰਤਾ ਨਵਾਂ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ। ਤੁਹਾਨੂੰ ਮਿਲੂਗਾ ਤਿੰਨ ਸੌ ਰੁਪਏ ਦਾ ਇੱਕ ਮਿਲੂਗਾ, ਹਜ਼ਾਰ ਰੁਪਏ ਦੇ ਮਿਲਣਗੇ ਚਾਰ ਤੇ ਨਾਲ ਆ ਪਿਆਰਾ ਜਿਹਾ ਗਿਫਟ ਫਰੀ ਮਿਲੂਗਾ।
ਪਿਆਰਾ ਜਿਹਾ ਗਿਫਟ ਬਾਈ,
ਦੇਖ ਲਓ ਦੋਸਤੋ, ਚੈੱਕ ਕਰ ਲਓ ਗਿਫਟ। ਠੀਕ ਹੈ ਵੀਰੇ, ਹੋਰ ਵੀਰੇ ਕਲਰ ਇਹਦੇ ਵਿੱਚ?
ਜਿੰਨੇ ਮਰਜ਼ੀ ਬਾਈ।
ਠੀਕ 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 ਹੈ ਵੀਰੇ, ਓਕੇ ਓਕੇ। ਸਹੀ ਕਰਿਆ ਪਿਆ ਬਈ ਯਾਰ, ਆਹ ਰੇਟ ਮਾਰਕੀਟ 'ਚ ਮਿਲਦੇ ਨਹੀਂ ਮੈਂ ਕਹਿੰਦਾ।
ਬਈ ਕੁਆਲਿਟੀ ਪਿਓਰ ਕਾਟਨ ਨੂੰ, ਫੁੱਲ ਕਾਟਨ ਲਾਈਕਰਾ ਸ਼ਰਟ ਆ ਵੀਰੇ।
ਠੀਕ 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 ਹੈ ਵੀਰੇ। ਆਹ ਦੇਖੋ ਦੋਸਤੋ, ਠੀਕ ਹੈ ਬਾਈ।
ਕਾਟਨ ਲਾਈਕਰਾ ਸ਼ਰਟ ਹੋਊ।
ਓਕੇ ਜੀ, ਓਕੇ, ਕਮਾਲ ਹੀ ਕਰੀ ਪਈ ਹੈ।
ਆ ਪ੍ਰਿੰਟ ਨੇੜੇ ਜਾ ਕੇ ਖਾਨ ਚੈੱਕ ਕਰਾ ਭਰਾ ਮੇਰਾ।
ਠੀਕ ਠੀਕ ਆ ਦੇਖੋ ਦੋਸਤੋ, ਕਿੰਨਾ ਧਮਾਕਾ ਹੀ ਕਰਤਾ ਬਾਈ ਨੇ ਨਵਾਂ।
ਗਰਲਿਸ਼ ਟੌਪ ਵੀਰੇ ਲੈ ਕੇ ਆਏ ਹੈਗੇ, ਤਿੰਨ ਸੌ ਪੰਜਾਹ ਰੁਪਿਆ ਸਿੰਗਲ ਪੀਸ ਭਰਾ, ਇੱਕ ਪੀਸ।
ਠੀਕ ਠੀਕ ਹੈ ਵੀਰੇ, ਓਕੇ ਓਕੇ। ਆ ਦੇਖੋ, ਸਾਢੇ ਤਿੰਨ ਸੌ ਰੁਪਏ ਦਾ ਇੱਕ। ਆ ਦੇਖੋ ਦੋਸਤੋ, ਸਾਢੇ ਤਿੰਨ ਸੌ ਰੁਪਏ ਦਾ ਸਿੰਗਲ ਪੀਸ। ਕਲਰ ਦੇਖ ਲਓ ਕਿੰਨੇ ਸੋਹਣੇ ਸੋਹਣੇ ਆ, ਆ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆ। ਠੀਕ ਹੈ ਵੀਰੇ, ਓਕੇ। ਠੀਕ ਠੀਕ ਹੈ ਜੀ। ਬਾਈ ਇਹ ਕੰਬੋ ਲੈਣਾ ਹੋਵੇ ਇਹਦੇ ਵਿੱਚ ਕਿਸੇ ਨੇ,
ਕੰਬੋ ਵੀਰੇ ਹਜ਼ਾਰ ਦੇ ਤਿੰਨ,
ਹਜ਼ਾਰ ਰੁਪਏ ਦੇ ਤਿੰਨ। ਠੀਕ ਠੀਕ ਹੈ ਵੀਰੇ। ਆ ਦੇਖੋ, ਅੱਛਾ, ਨਾਲ ਗਿਫਟ ਵੀ ਫਰੀ ਹੈ।
ਨਾਲ ਇਹਦੇ ਬਾਈ ਗਿਫਟ, ਨਾਲ ਗਿਫਟ ਵੀ ਫ੍ਰੀ ਹੈ ਬਾਈ।
ਆ ਦੇਖੋ, ਹਜ਼ਾਰ ਰੁਪਏ ਦੇ ਤਿੰਨ ਪੀਸ ਤੇ ਨਾਲ ਪਿਆਰਾ ਜਿਹਾ ਗਿਫਟ ਫਰੀ ਮਿਲ ਰਿਹਾ ਤੁਹਾਨੂੰ।
ਆਰਟੀਕਲ ਚੈੱਕ ਕਰੋ ਵੀਰੇ, ਕਾਲਰ ਦੇ ਵਿੱਚ ਕ੍ਰੌਪ ਟੌਪ।
ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ। ਠੀਕ ਹੈ ਬਾਈ ਜੀ, ਓਕੇ ਜੀ, ਓਕੇ। ਆ ਦੇਖੋ ਕਿੰਨਾ ਸੋਹਣਾ ਡਿਜ਼ਾਈਨ। ਠੀਕ ਹੈ ਬਾਈ ਜੀ।
ਆ ਲੋ ਵੀਰੇ, ਗਰਲਿਸ਼ ਵੀ ਆ ਗਈ, ਗਰਲਿਸ਼ ਵੀ ਆ ਗਈ।
ਇਹ ਵੀ ਲੇਡੀਜ਼ ਆ ਗਏ ਬਾਈ ਇਸ ਵਾਸਤੇ। ਆ ਦੇਖੋ, ਆ ਵੀ ਕਬੂਤਰਾਂ ਵਾਲੀ ਆ ਗਈ। ਠੀਕ ਹੈ ਬਾਈ ਜੀ।
ਮਿੱਕੀ ਮਾਊਸ ਸੇਮ ਵੀਰੇ, ਵੱਡੇ
ਇਹ ਵੀ ਸੇਮ ਰੇਟ ਹੀ ਹੈ ਬਾਈ? ਠੀਕ ਠੀਕ ਹੈ, ਸੇਮ ਰੇਟ ਹੀ ਹੈ ਬਾਈ ਜੀ, ਸੇਮ ਰੇਟ।
ਡਾਊਨ ਸ਼ੋਲਡਰ ਲੈ ਲਓ, ਡ੍ਰੌਪ ਲੈ ਲਓ, ਕ੍ਰੋਪ ਲੈ ਲਓ ਵੀਰੇ, ਸਾਰਾ ਸੇਮ ਪ੍ਰਾਈਸ ਆ,
ਠੀਕ ਠੀਕ ਹੈ, ਓਕੇ ਜੀ, ਓਕੇ ਓਕੇ, ਸੇਮ ਪ੍ਰਾਈਸ। ਠੀਕ ਠੀਕ ਹੈ। ਇੱਕ ਵਾਰ ਰੇਟ ਹੋਰ ਬੋਲ ਦੇ ਬਾਈ।
ਤਿੰਨ ਸੌ ਪੰਜਾਹ ਰੁਪਏ ਜੀ ਸਿੰਗਲ ਪੀਸ,
ਠੀਕ ਠੀਕ ਹੈ, ਤਿੰਨ ਸੌ ਪੰਜਾਹ ਰੁਪਏ ਦਾ ਸਿੰਗਲ ਪੀਸ ਮਿਲ ਰਿਹਾ। ਆ ਦੇਖੋ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ।
ਹਜ਼ਾਰ ਦੇ ਤਿੰਨ ਪੀਸ ਜੀ, ਤਿੰਨ ਪੀਸ ਗਿਫਟ ਮਿਲ ਰਿਹਾ ਜੀ।
ਠੀਕ ਠੀਕ ਹੈ, ਹਜ਼ਾਰ ਰੁਪਏ ਤਿੰਨ ਪੀਸ ਦੇ ਨਾਲ ਪਿਆਰਾ ਜਿਹਾ ਗਿਫਟ ਫਰੀ। ਆ ਦੇਖੋ ਦੋਸਤੋ।
ਗਰਲਿਸ਼ ਨਵੀਂ ਅਪਡੇਟ ਲੈ ਕੇ ਆਇਆ, ਕੋਟ ਸੈੱਟ ਕਟਰਾਈ ਪਾਕਟ ਦੇ ਨਾਲ ਹੈ।
ਠੀਕ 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 ਹੈ, ਓਕੇ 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 ਜੀ। ਇਹ ਤਾਂ ਹੋਊ ਹਜ਼ਾਰ ਰੁਪਏ ਦਾ ਬਾਈ।
ਉਹ ਬਾਈ ਖਾਨ ਕਿੱਥੇ ਬਾਈ?
ਹੋਰ ਕੀ ਰੇਂਜ ਦਾ ਬਾਈ ਇਹ?
ਛੇ ਸੌ ਰੁਪਏ, ਓਨਲੀ ਛੇ ਸੌ ਰੁਪਏ fix price.
ਛੇ ਸੌ ਰੁਪਏ ਦਾ ਹੈ। ਆਹ colour ਦੇਖੋ ਕਿੰਨਾ ਸੋਹਣਾ। ਠੀਕ ਠੀਕ ਹੈ ਜੀ, ਕਲਰ ਦੇਖੋ ਕਿੰਨਾ ਸੋਹਣਾ, ਡਿਜ਼ਾਈਨ ਦੇਖੋ ਕਿੰਨਾ ਸੋਹਣਾ।
Being Human, H M Adidas ਵੀਰੇ, ਬੈਕ ਪ੍ਰਿੰਟਿੰਗ 'ਚ ਤਿੰਨ ਪੱਟੀ।
ਠੀਕ ਠੀਕ ਹੈ, ਓਕੇ ਓਕੇ। ਠੀਕ ਠੀਕ ਹੈ। ਇਹ ਤਾਂ ਮਹਿੰਗਾ ਹੋਵੇ ਪੀਸ, ਬਹੁਤ ਸੋਹਣਾ ਯਾਰ।
ਨਹੀਂ ਵੀਰੇ, ਸੇਮ ਰੇਟ।
ਸੇਮ ਰੇਟ ਹੀ ਹੈ ਵੀ।
ਕਾਲਰ ਵੀ ਵੀਰੇ ਸੇਮ ਰੇਟ, ਗਰਲਿਸ਼
ਠੀਕ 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 ਹੈ, ਕੋਲਰ ਵਾਲੀ ਸੇਮ ਰੇਟ ਹੀ ਹੈ। ਠੀਕ ਠੀਕ ਆ। ਦੇਖੋ ਦੋਸਤੋ, ਧਮਾਕਾ ਹੀ ਕਰੀ ਜਾਂਦਾ ਬਾਈ।
ਫੋਰ ਪਾਕਟ ਦੇ ਆਈਟਮ ਹੈ, ਕਾਲਰ ਵਾਲੀ ਜੀ,
ਪਹੁੰਚੋ ਮਾਨਸਾ ਸ਼ਹਿਰ ਦੇ ਵਿੱਚ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੇ ਬਹੁਤ ਸੋਹਣੇ ਕਲਰ।
ਛੇ ਸੌ ਰੁਪਏ, ਓਨਲੀ ਛੇ ਸੌ ਰੁਪਏ ਬਾਈ।
ਛੇ ਸੌ ਰੁਪਏ ਦਾ, ਸਿਰਫ ਛੇ ਸੌ ਰੁਪਏ ਦਾ।
ਫੋਰ ਪਾਕਟ ਜੋਗਰ ਲੈ ਕੇ ਗਰਲਿਸ਼।
ਠੀਕ ਠੀਕ ਹੈ ਵੀਰੇ, ਓਕੇ ਓਕੇ। ਉਹ ਤਾਂ ਹੋਊ ਘੱਟੋ ਹਜ਼ਾਰ ਰੁਪਏ ਦਾ ਬਾਈ।
ਨਹੀਂ ਭਰਾ, ਕਿੱਥੇ ਫਿਰਦਾ ਯਾਰ?
ਹੋਰ ਕੀ ਰੇਂਜ ਦਾ ਇਹ?
ਉਹ ਚਾਰ ਸੌ ਰੁਪਏ, ਸਿਰਫ ਚਾਰ ਸੌ ਰੁਪਏ,
ਚਾਰ ਸੌ ਰੁਪਏ ਦਾ ਇਹ। ਆਹ ਦੇਖੋ ਦੋਸਤੋ, ਚਾਰ ਸੌ ਰੁਪਏ ਦਾ। ਠੀਕ ਹੈ ਵੀਰੇ, ਓਕੇ ਜੀ, ਓਕੇ।
ਹਜ਼ਾਰ ਰੁਪਏ ਦੇ ਤਿੰਨ ਖਾਨ, ਹਜ਼ਾਰ ਦੇ ਤਿੰਨ ਬਾਈ।
ਹਜ਼ਾਰ ਰੁਪਏ ਤਿੰਨ ਕਰ ਦੋਗੇ? ਠੀਕ ਠੀਕ ਆ। ਜੇ ਕੰਬੋ ਲੈਣਾ ਕਿਸੇ ਨੇ, ਹਜ਼ਾਰ ਰੁਪਏ ਤੁਹਾਨੂੰ ਤਿੰਨ ਮਿਲਣਗੇ ਬਾਈ ਜੀ। ਠੀਕ ਹੈ ਜੀ। ਜਿਹੜਾ ਮਰਜ਼ੀ ਕਲਰ ਲੈ ਲਓ, ਜਿਹੜਾ ਮਰਜ਼ੀ ਡਿਜ਼ਾਈਨ, ਸਿਕਸ ਪਾਕਟ ਹੈ।
ਕਲਰ ਚੈੱਕ ਕਰ ਸਕਦੇ ਹੋ ਤੁਸੀਂ,
ਠੀਕ ਠੀਕ ਹੈ ਜੀ, ਓਕੇ ਜੀ, ਓਕੇ।
ਇੱਕ ਬਗਲ ਜੀ। ਆਰਟੀਕਲ ਚੈੱਕ ਕਰਾਓ ਜੀ।
ਠੀਕ ਠੀਕ ਆ। ਦੇਖੋ ਕਮਾਲ ਹੀ ਕਰੀ ਪਈ ਹੈ ਬਾਈ ਨੇ। ਆ ਪਿੰਕ ਕਲਰ ਚ ਆ ਗਿਆ, ਸੇਮ ਰੇਟ ਹੀ ਹੈ ਬਾਈ ਇਹ?
ਸੇਮ ਵੀਰੇ, ਸੇਮ ਪ੍ਰਾਈਸ, ਕਲਰ ਜਿਹੜਾ ਮਰਜ਼ੀ ਲੈ ਲਓ ਵੀਰੇ,
ਠੀਕ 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 ਹੈ ਵੀਰੇ, ਓਕੇ ਓਕੇ। ਠੀਕ ਆ। ਡਿਜ਼ਾਈਨ ਦੇਖੋ ਕਿੰਨਾ ਸੋਹਣਾ ਯਾਰ, ਕਮਾਲ ਹੀ ਕਰਤੀ। ਆ ਰੇਟ ਤਾਂ ਮੈਂ ਕਹਿੰਦਾ ਤੁਹਾਨੂੰ ਸਾਰੀ ਮਾਰਕੀਟ ਦੇ ਵਿੱਚ ਨਹੀਂ ਮਿਲਣਾ।
ਮਾਰਕੀਟ 'ਚ ਨਹੀਂ ਮਿਲਣਾ, ਜ਼ਿੰਮੇਵਾਰ ਹੋ ਵੀਰੇ ਆ ਰੇਟ ਦੀ।
ਠੀਕ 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 ਹੈ, ਓਕੇ ਜੀ। ਬਾਈ ਜੀ ਕੱਪੜਾ ਦੇਖ ਆਪਣੇ ਕੋਲ ਬਹੁਤ ਘੈਂਟ ਹੈ ਨਾ ਜੀ, ਤੇ ਰੇਟ ਵੀ ਪੂਰਾ ਘੈਂਟ ਹੀ ਹੈ।
ਹਾਂਜੀ ਵੀਰੇ,
ਮੈਂ ਕਹਿੰਦਾ ਰੇਟ ਤੁਹਾਨੂੰ ਮਾਰਕੀਟ ਵਿੱਚ ਮਿਲਣਾ ਨਹੀਂਗਾ।
ਮਿਲਦਾ ਨਹੀਂ ਭਰਾ।
ਠੀਕ ਹੈ ਬਾਈ। ਇੱਕ ਤਾਂ ਬਾਈ ਆਪਾਂ ਐਡਰੈਸ ਦੱਸ ਦਿਓ ਦੁਕਾਨ ਦਾ।
ਐਡਰੈਸ ਵੀਰੇ ਆਪਣਾ ਗੋਲੇ ਰੈਡੀਮੇਡ ਗਾਰਮੈਂਟਸ, ਮਾਨਸਾ, ਜੈਨ ਕਲੋਨੀ, ਨੇੜੇ ਚੁਗਲੀ ਘਰ ਆ ਜਾਂਦਾ ਵੀਰੇ ਆਪਣੀ।
ਠੀਕ ਹੈ ਬਾਈ ਜੀ, ਠੀਕ ਠੀਕ ਹੈ, ਓਕੇ ਓਕੇ ਬਾਈ। ਇੱਕ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਸੱਤ ਸੌ ਅਠਾਹਠ ਪਚਾਸੀ ਸੱਤ ਅਠੱਤੀ, ਅਠਾਨਵੇਂ ਸੱਤ ਅਠਾਹਠ ਪਚਾਸੀ ਸੱਤ ਅਠੱਤੀ।
ਠੀਕ ਠੀਕ ਹੈ ਦੋਸਤੋ, ਅਠੱਤੀ। ਠੀਕ ਹੈ ਬਾਈ ਜੀ। ਜਿਹੜੇ ਜਿਹੜੇ ਭਰਾਵਾਂ ਨੇ ਕੱਪੜੇ ਲੈਣੇ, ਦਿੱਤੇ ਨੰਬਰ ਤੇ ਸੰਪਰਕ ਕਰ ਲਓ। ਮਾਨਸਾ ਸ਼ਹਿਰ ਦੇ ਵਿੱਚ ਬਹੁਤ ਹੀ ਘੈਂਟ ਘੈਂਟ ਕੱਪੜਿਆਂ ਤੇ ਕੱਪੜਿਆਂ ਦੇ ਨਾਲ ਬਾਈ ਗਿਫਟ ਵੀ ਦੇ ਰਿਹਾ ਹੈਗਾ। ਜਲਦੀ ਪਹੁੰਚੋ ਮਾਨਸਾ ਸ਼ਹਿਰ ਦੇ ਵਿੱਚ ਗੋਲੀ ਰੈਡੀਮੇਡ ਗਾਰਮੈਂਟਸ।